ਹਾਂਜੀ ਜਿਹੜੇ ਅੱਜ ਬੱਚੇ ਦੋਨਾਂ ਦੀ ਡੈਥ ਹੋਈ ਉਹ ਤੁਹਾਡੇ ਕੀ ਲੱਗਦੀ ਹੈ ਮੇਰੀ ਬੇਟੀ ਹੈ ਕੀ ਹੋਇਆ ਕੀ ਉਹ ਮੈਂ ਟਰਾਲੀ ਲੋਡ ਕਰ ਰਹਾ تھا ਉਹ ਭੱਠੇ ਮੇਰਾ ਹੈ ਟਰਾਲੀ ਲੋਡ ਕਰਕੇ ਬਾਹਰ ਫੰਦੀ के बाहे 63 ট্রাক ਦੇਵਾਲਗਿਰੀ ਹੈ ਉਹ ਦਬ ਗਈ ਉਹ ਕਿਤਨੀ ਏਜ ਸੀ ਉਸਦੀ ਬੱਚੇ ਕੀ ਉਹ 6 ਸਾਲ ਦੀ ਕੀ ਨਾਮ تھا ਉਸਕਾ ਸ਼ਾਂਤੀ ਦੂਸਰੇ ਬੱਚੇ ਕਿਆ ਕਿਆ ਨਾਮ ਥਾ ਗੋਪੀ वो कितनी एज का था वो बारह साल का है वो आपके साथ काम ही करते हैं जिसका बच्चा वो था। पानी था। अपने पिताजी को देने आया था आपका नाम क्या है छोटे लाल उसका नाम क्या है जो लड़के का बाप है जो छोटा बच्चा है उसका राजेश तो आप कहाँ से आए हैं यूपी यूपी से तो और कितना टाइम हो गया आपको काम करते जहाँ पर काम करते चार महीना हो गई तो किस टाइम हुआ जे वाला वक्त कब डिगी द्वार जो ग्यारह चालीस पर 1140 आप सरकार से क्या मांग करते हैं सरकार से मांग क्या जी सब विचार बताइए हैं जब जस वही दस हैं तभी करा जी ठीक आपका तो नाम क्या है राजेश कुमार जो आज घटना वापरी है इस संबंध में की कहना चाहिए कहना की चाहिए बाबूजी हमको इंसाफ चाहिए ना नहीं हुआ कैसे ये हुआ ऐसे कि बाबू हम काम कर रहे थे बच्चा हमारा पानी देने गया था ਕੀ ਕਰਨ ਤਾਂ ਬੱਚੇ ਦਾ ਗੋਪੀ ਮੈਂ ਪਾਣੀ ਪੀ ਲਿਆ ਫਿਰ ਅੰਨੇ ਬ੍ਰੇਡ ਆਪਣਾ ਬ੍ਰੇਡ ਹੀ ਲੈ ਕੇ ਬਾਹਰ ਕਢ ਲਿਆ ਰੇੜੀ ਇਟ ਵਰਕੇ ਹਮ ਬੋਲੇ ਬੱਚਾ ਚੱਲ ਬਾਹਰ ਚਲੀਏ ਤੋ ਗੈਰਾ ਚਲੋ ਅਗੇ ਪਿਛੇ ਪਿਛੋ ਆਤਾ ਤਾਂ ਬਸ ਦਿਵਾਲਡਿਕ ਬਈ ਇਹ ਅਚਾਨਕ ਜਤੀ ਜਦ ਵਰ ਰਿਹਾ ਤੋ ਉਸੇ ਟਾਈਮ ਅੰਦਰ ਕਿਤਨੇ ਆਦਮੀ ਥੇ ਆ ਜਿਹੜੇ ਕੰਮ ਕਰ ਰਹੇ ਥੇ ਕੰਮ ਕਰਨ ਵਾਲੇ ਬੰਦੇ ਸਾਰੇ ਮਿਲਾ ਕੇ 30 35 ਬੰਦੇ ਹੋਤੇ उन उन अब कर अपनी जान बचाई है नहीं वो दूजे इधर पराई कर वाले दूजे हैं उधर परले पास थे ठीक आप निकासी का काम कर रहे जी ठीक है आप प्रशासन से क्या कहना चाहते हो कहना क्या चाहते हैं बाबू जो बच्चा तो हमारा चला गया अब तो मिलना नहीं है अब जो सरकार जो सोचेगी वही करेगी ठीक है तो कितनी एज थी बच्चे की उसकी उसकी बारह साल बारह साल ठीक है हाँ जी ਤੁਸੀਂ ਇਸ ਪੱਠੇ ਤੇ ਬੰਦੀ ਹਾਂਜੀ ਅੱਜ ਕਿਵੇਂ ਵਾਕਿਆ ਵਾਜੀ ਹਾਂਜੀ ਜਿਹੜਾ ਅੱਜ ਦਾ ਵਾਕਿਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹਦੇ ਹੈ ਇਹਨਾ ਕਿੰਨੀ ਜੀ ਮਾੜੀ ਹੋਈ ਆ ਹਲਕੀ ਹੋਈ ਹੈ ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡਿੱਗੀ ਆ ਹਾਂਜੀ ਖੇਡਾਂ ਦੇ ਟਿੱਗੀ ਇਹ ਕੰਮ ਕਰਾਇਆ ਜਾ ਨਹੀਂ ਕੰਮ ਨਹੀਂ ਕਰਾਈ ਛੋਟੇ ਬੱਚੇ ਆ 7 ਸਾਲ ਦੇ ਬੱਚੇ ਨੇ ਕੀ ਕੰਮ ਕਰਨਾ ਉਹ ਤਾਂ ਖੇਡ ਰਹੇ ਸੀ ਆਪਣੇ ਮਾਪਿਓ ਦੇ ਮਗਰ ਦੀਵਾਰ ਡੇਗੀ ਅਚਾਨਕ ਬੱਚਾ ਮਾਰਿਆ ਗਿਆ ਥੱਲੇ ਆ ਗਿਆ ਕਿੰਨੇ ਬੱਚੇ ਦੋ ਬੱਚੇ ਕਿੰਨੀ ਕਿੰਨੀ ਏਜ ਕੋਈ ਪਤਾ ਕੋਈ ਏਜ 1 ਦੀ 13 ਸਾਲ ਹੋਏਗੀ ਬੇਟੇ ਦੀ ਬੇਟੀ ਦੀ ਹੋਰ ਦੀ 7-8 ਸਾਲ ਕੋਲ ਬਾਲ ਵੀ ਉਹਦੀ ਹੋ ਰਹੀ ਹੈ ਇੱਥੇ 7 ਸਾਲ ਦੇ ਬੱਚੇ ਕੋ ਸਰ ਮੈਂ ਕਿਹਾ ਖੇਡ ਰਹੇ ਸੀ ਆਗਲ ਮੈਂ ਕਹਿੰਦਾ ਵੀ ਖੇਡ ਰਹੇ ਸੀ ਕਿਸੇ ਨੇ ਰੋਕਿਆ ਨਹੀਂ ਕਿ ਇਧਰ ਪੱਠਾ ਚਾਹਦੇ ਆ ਇਧਰ ਇਸ ਵਾਲੇ ਨਹੀਂ ਆਉਣਾ ਪਾਸੇ ਸਰ ਕਿਹਦਾ ਕਹੀਦਾ ਬੋ ਚਾਹਨ ਕੇ ਬੱਚੇ ਆ ਗਏ ਮਗਰ ਮਾਂ ਪਿਓ ਦੀ ਇਹ ਇਨਫੋਰਮੇਸ਼ਨ ਲੈ ਕੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ ਮੈਂ ਵੀ ਮੌਕਾ ਵੇਖ ਕੇ ਆਇਆ ਜੀ ਇੱਕ ਗੋਪੀ ਹੈ ਬੱਚਾ 12 ਸਾਲ ਦਾ ਇਹਦਾ ਪਤਾ ਤਾਂ ਰਕੇਸ਼ ਕੁਮਾਰ ਆ ਇੱਕ ਲੜਕੀ ਛੇ ਸਾਲ ਦੀ ਸ਼ਾਂਤੀ ਇਹਦੇ ਪਿਤਾ ਦਾ ਨਾਂ ਛੋਟੂ ਰਾਲੇ ਜੁਪੀ ਦੇ ਰਹਿਣ ਵਾਲੇ ਆ ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਭੱਟੇ ਦੇ ਵਿੱਚੋਂ ਇਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਤੇ ਉਹ ਬੱਚੇ ਖੇਡਦੇ ਆ ਕੋਈ ਉਪਰੋਂ ਕੀ ਰੀ ਜੇ ਉਹ ਜਿਹੜਾ ਉਹ ਕੁਝ ਇਟਾਂ ਦਾ ਥੋੜਾ ਇੱਕ ਡਿਗਾ ਸਾਈਡ ਨੂੰ ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ ਪੱਸਰ ਜੀ ਨੂੰ ਬੋਲਦੇ ਆ ਉਹ ਡਿੱਗਣ ਡਿੱਗਣ ਕਰਕੇ ਬੱਚੇ ਥੱਲੇ ਆ ਗਏ ਉਹ ਘਟਨ ਦੇ ਬੱਚੇ ਦੋਨੇ ਜਿਹੜੇ ਆ ਉਹਨਾਂ ਦੀ ਮੌਤ ਹੋ ਨਹੀਂ ਪਾਈ ਗਈ ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ساری ਜੋ ਵੀ ਇਨਵੈਸਟੀਗੇਸ਼ਨ ਤਨਾ ਸਾਹਮਣੇ ਆਇਆ ਜੇ ਵੀ ਕੋਈ ਕਸੂਰ ਹੋਇਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ ਡੈਡ ਬਾਡੀ ਜਿਹੜੀ ਅਸੀਂ ਉਹ ਮੌਰਚਰੀ ਵਿੱਚ ਭੇਜਤੀ ਆ ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ ਉਹਦੇ ਮਤਲਬ ਪ੍ਰੋਪਰ ਕਾਰਵਾਈ ਕੋਰ ਨੂੰ ਅਨੁਸਾਰ ਹੈ ਮਤਲਬ ਲੁਕਿਆ ਗਿਆ ਇਹ ਬੱਚਾ ਸਾਡਾ ਤੇ ਕੰਮ ਕਰਦਾ ਸੀ 300 ਤੇ ਚੜ੍ਹਦਾ ਸੀ ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਮਨ ਤਾਂ ਸਾਨੂੰ ਨਿਰਭਰ ਕਰਕੇ ਦਿੱਤੀ ਜਾਵੇ ਇੱਕ ਜਿਹੜੇ ਉਸ ਲੇਬਰ ਵਾਲੇ ਉਹਨੇ ਕਹਿ ਸੀ ਕਿ ਪੱਠੇ ਦੀਆਂ ਸਾਰੀਆਂ ਦੁਵਾਰਾਂ ਜਿਹੜੀਆਂ ਉਹ ਖੁੱਡੀਆਂ ਜਾਂਾਂ ਤੇ ਕਈ ਵਾਰਾਂ ਮਾਰਕ ਨੂੰ ਕਿਹਾ ਗਿਆ ਗਿਆ ਕਿ ਇਹਨੂੰ ਕੀ ਕਰਾਇਆ ਇਹ ਸਾਰੇ ਡਿਪਾਰਟਮੈਂਟ ਜਿਹੜੇ ਸਬੰਧਤ ਡਿਪਾਰਟਮੈਂਟ ਉਹਨਾਂ ਤੋਂ ਪੁੱਛਿਆ ਜਾਊਗਾ ਇਹਨਾਂ ਦੀ ਐਨਸੀਜ ਹੁੰਦੀਆਂ ਨੇ ਉਹ ਅਸੀਂ ਵੈਰੀਫਾਈ ਕਰਾਂਗੇ ਵੀ ਕੀ ਕੀ ਵੈਰੀਫਿਕੇਸ਼ਨ ਦੌਰਾਨ ਕੀ ਕਮੀ ਪਾਈ ਗਈ ਜੋ ਉਹ ਜਿਹੜੀ ਆ ਉਹ ਸਾਰਾ ਉਹਨਾਂ ਨਾਲ ਵੈਰੀਫਾਈ ਕਰਕੇ ਜੋ ਤਪਦੀ ਦੇ ਸਾਹਮਣੇ ਆਊਗਾ ਉਹਦੇ ਅਨੁਸਾਰ ਕਰ ਲਈ ਬਹੁਤ ਪਟੇ ਦਾ ਨਾਮ ਹੀ ਚੀਮਾ ਬ੍ਰੇਕਰਸ